ਅੱਜ ਬਹੁਤ ਮਾਣ ਖੁਸ਼ੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਚੋਲੇ ਦਾ ਮੇਲਾ ਜਿਹੜਾ ਵਾ ਬੜੇ ਲੰਬੇ ਸਮੇਂ ਤੋਂ ਸਾਡੇ ਵੱਡ-ਵਡੇਰੇ ਜਿਹੜੇ ਆ ਮਨਾਉਂਦੇ ਆ ਰਹੇ ਨੇ ਤੇ ਅੱਜ ਲੱਖਾਂ ਦੀ ਤਦਾਦ ਵਿੱਚ ਦੁਨੀਆ ਜਿਹੜੀ ਹੈ ਉਹ ਸੰਗਤਾਂ ਸ਼ਰਕਾਂ ਤੇ ਆ ਕੇ ਤੇ ਨਗਰ ਕੀਰਤਨਾਂ ਦਾ ਸਵਾਗਤ ਕਰਦੀਆਂ ਨੇ ਇਹ ਨਗਰ ਕੀਰਤਨ ਜਿਹੜਾ ਵਾ ਇਹ ਕਲਾਨੌਰ ਵਾਲੀ ਸਾਈਡ ਤੋਂ ਵੀ ਇਕ ਆਉਂਦਾ ਵਾ ਇੱਕ ਘੁੰਮਣਾ ਵਾਲੀ ਸਾਈਡ ਤੋਂ ਆਉਂਦਾ ਵਾ ਇਹ ਜਿਹੜਾ ਵਾ ਇਹ ਬਾਬਾ ਸ੍ਰੀ ਚੰਜੀ ਦੇ ਅਸਥਾਨ ਤੋਂ ਇਹ ਨਗਰ ਕੀਰਤਨ ਜਿਹੜਾ ਹੁੰਦਾ ਅੱਜ ਭਾਈ ਸਤਵੰਤ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਇਹਨਾਂ ਦਾ ਬਹੁਤ ਵੱਡੀ ਪੱਧਰ ਤੇ ਸਵਾਗਤ ਕਰ ਰਹੀਆਂ ਨੇ ਤੇ ਸ਼ਰੋਮੀ ਕਮੇਟੀ ਵੀ ਇੱਥੇ ਆ ਕੇ ਅੱਗੋਂ ਵੰਡੀ ਕਿਉਂਕਿ ਰਾਤ ਪੈ ਜਾਂਦੀ ਏ ਡੇਰੇ ਬਾਬੇ ਨਾਨਕ ਜਾਂਦਿਆਂ ਅੱਜ ਸ਼ਰੋਮੀ ਕਮੇਟੀ ਵੱਲੋਂ ਤੇ ਭਾਈ ਸਤਵੰਤ ਸਿੰਘ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਇਸ ਨਗਰ ਕੀਰਤਨ ਦਾ ਜਿਹੜਾ ਬਹੁਤ ਵੱਡੀ ਪੱਧਰ ਤੇ ਸਵਾਗਤ ਕੀਤਾ ਜਾ ਰਿਹਾ ਸੰਗਤਾਂ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਬਹੁਤ ਵੱਡੀਆਂ ਭਾਵਨਾਵਾਂ ਤੇ ਸ਼ਰਧਾ ਜਿਹੜੀ ਹੈ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਜੁੜੀ ਹੋਈ ਹੈ ਇਸ ਕਰਕੇ ਉਹਨਾਂ ਦੀਆਂ ਸਾਰੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਨੇ ਜਦੋਂ ਇਹ ਗੁਰਦੁਆਰਿਆਂ ਵਿੱਚ ਲੰਗਰਾਂ ਵਿੱਚ ਆਪਣੀ ਸੇਵਾ ਕਰਦੇ ਨੇ ਤੇ ਅੱਜ ਪੈਰ ਪੈਰ ਤੇ ਜਿਹੜੇ ਲੰਗਰ ਨੇ ਸੰਗਤਾਂ ਨੇ ਲਾਏ ਹੋਏ ਨੇ ਮੈਂ ਸੰਗਤਾਂ ਦਾ ਵੀ ਧੰਨਵਾਦ ਕਰਨਾ ਵਾਂ ਇਸੇ ਤਰ੍ਹਾਂ ਮੈਂ ਸਮਨਾ ਜਿੰਨੇ ਲੰਗਰ ਤੇ ਆਪਣੇ ਖੰਡ ਪਾਠ ਜਿਹੜੀ ਲੜੀ ਚੱਲ ਰਹੀ ਹੈ ਰਾਵਾਂ ਚ ਉਹਨਾਂ ਨੂੰ ਕੱਲ ਗੁਰਦੁਆਰਾ ਡੇਰਾ ਬਾਬਾ ਨਾਨਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਥਾਨ ਤੇ ਉਹਨਾਂ ਦਾ ਸਵਾਗਤ ਵੀ ਕੀਤਾ ਜਾਊਗਾ ਉਹਨਾਂ ਨੂੰ ਸਨਮਾਨਤੂ ਕੀਤਾ ਜਾਊਗਾ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 2 ਮਾਰਚ ਨੂੰ ਸੰਗ ਜਿਹੜਾ ਗੁਰਦੁਆਰਾ ਬਾਟਸਾ ਬਾਬਾ ਸ੍ਰੀ ਜੰਦੇ ਤਪਸਥਾਨ ਤੋਂ ਸ਼ੁਰੂ ਹੁੰਦਾ ਹੈ ਵਖ ਵਖ ਪੜਾਵਾਂ ਤੋਂ ਹੁੰਦਾ ਹੋਇਆ ਅੱਜ ਤੀਜੇ ਪੜਾਤੇ ਬਾਬਾ ਡੇਰਾ ਬਾਬਾ ਨਾਨਕ ਦੇ ਦਰਸ਼ਨਾ ਕਰਨ ਵਾਸਤੇ ਜਾ ਰਿਹਾ ਇਹ ਇਸ ਸਾਲ ਸਾਡੀ 15ਵੀਂ ਯਾਤਰਾ ਹੈ ਹੁਣ ਡੇਰਾ ਬਾਬਾ ਨਾਨਕ ਗੁਰਦੁਆਰਾ ਜਾ ਕੇ ਉੱਥੇ ਸਾਡੀ ਸਮਾਪਤੀ ਆ ਜੀ ਉੱਥੇ ਤੇ ਉੱਥੇ ਜਿੰਨੀ ਸੰਗਤ ਆਈ ਸਾਡੇ ਨਾਲ ਉਹਨਾਂ ਨੂੰ ਬਾਬਾ ਚੋਲਾ ਸਾਹਿਬ ਦੇ ਦਰਸ਼ਨ ਕਰਾਉਣੇ ਨੇ ਇਸ ਸੰਗਤਾਂ ਨੂੰ ਕੀ ਅਪੀਲ ਹੈ ਜੀ ਸੰਗਤਾਂ ਨੂੰ ਅਪੀਲ ਆ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਸਾਡੇ ਨਾਲ ਜੁੜਨ ਆਇਆ ਕਰਨ ਬਾਬਾ ਚੋਲਾ ਸਾਹਿਬ ਦੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਪਵਿੱਤਰ ਜਿਹੜਾ ਅੰਗ ਬਸਤਰ ਚੋਲਾ ਉਹਦੇ ਦਸੰਦ ਜ਼ਾਰੇ ਕਰਨ ਇਹ ਮੇਲਾ ਜਿਹੜਾ ਅੱਜ ਤੋਂ ਕੋ 285 ਸਾਲ ਪਹਿਲਾਂ ਦਾ ਲੱਗ ਰਿਹਾ ਹੈ ਖਡਿਆਲਾ ਸੈਣੀਆਂ ਤੋਂ 250 ਸਾਲ ਤੋਂ ਜਿਹੜਾ ਸੰਗ ਆ ਬੜਾ ਆ ਰਿਹਾ ਅਸੀਂ ਵੀ ਉਹਦੇ ਤਹਿ ਦੀ ਹੁੰਦੇ ਰਹੇ ਛੋਟੇ ਹੁੰਦੇ ਖਡਿਆਲਾ ਸੈਣੀਆਂ ਤੋਂ ਸੰਗ ਹੁੰਦਾ ਹੈ ਵੀ ਪੈਦਲ ਯਾਤਰਾ ਦੇ ਰੂਪ ਦੇ ਵਿੱਚ ਹੁੰਦਾ ਅਸੀਂ ਵੀ ਇਹ ਸਾਰੇ ਇਲਾਕੇ ਦੇ ਮਤਲਬ ਵਿਚਾਰ ਕਰਕੇ ਸਰਹੋਨੀ ਕਮੇਟੀ ਦੇ ਪ੍ਰਚਾਰਕਾਂ ਨਾਲ ਵਿਚਾਰ ਕਰਕੇ ਇਹ ਸੰਗ ਜਿਹੜਾ ਸ਼ੁਰੂ ਕੀਤਾ ਇਹ 15ਵੀਂ ਯਾਤਰਾ ਚੱਲੀ ਜਾ ਰਹੀ ਹੈ ਜੀ ਸੰਗਤਾਂ ਦੇ ਪ੍ਰਮਾਣਿਤ ਬਹੁਤ ਜ਼ਿਆਦਾ ਹੈ ਜੀ ਜਦੋਂ ਪਹਿਲੇ ਸਾਲ ਆਏ ਆ ਉਦੋਂ ਕੁਛ ਨਹੀਂ ਹੁਣ ਤੇ ਸਾਡੇ ਪੱਕੇ ਕਮਰੇ ਬਣ ਗਏ ਆ ਜੀ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ ਲੋਕਾਂ ਦੀਆਂ ਮਨਾਂ ਦੀਆਂ ਮਰਾਦਾਂ ਪੂਰੀਆਂ ਹੁੰਦੀਆਂ ਨੇ ਬਹੁਤ ਜ਼ਿਆਦਾ ਅਸੀਂ ਪਹਿਲੇ ਦਿਨ ਵੀ ਜਿਸ ਦਿਨ ਆਏ ਆ ਅਸੀਂ 12 ਵਜੇ ਰਾਤ ਆਣ ਕੇ ਪਹੁੰਚੇ ਹਾਂ ਤੇ ਦੂਜੇ ਦਿਨ ਵੀ ਸਾਡਾ ਥੋੜਾ ਜਿਹਾ ਭੇਡਾ ਸੀਗਾ ਉਹ ਵੀ ਅਸੀਂ 11 ਵਜੇ ਆ ਕੇ ਪਹੁੰਚੇ ਹਾਂ ਜੀ ਥਾਂ ਥਾਂ ਤੇ ਲੰਗਰ ਲੱਗੇ ਨੇ ਥਾਂ ਥਾਂ ਦੇ ਸੰਗਤਾਂ ਨੇ ਮਤਲਬ ਤੁਰਿਆ ਨਹੀਂ ਜਾਂਦਾ ਪੈਰ ਪੈਰ ਤੇ ਸਾਨੂੰ ਰੁਕਣਾ ਪੈਂਦਾ